ਬਰਨਾਲਾ ਪੁਲਿਸ ਹੱਥ ਲੱਗੀ ਵੱਡੀ ਸਫਲਤਾ। ਬਰਨਾਲਾ ਪੁਲਿਸ ਨੇ ਫਿਰ ਫੜ ਲਈ ਉੱਨੀ ਕੁਇੰਟਲ ਡੋਡੇ ਭੁੱਕੀ ਚੂਰਾ ਪੋਸਤ। ਬਰਨਾਲਾ ਪੁਲਿਸ ਨੂੰ ਵੱਡੀ ਮਾਤਰਾ 'ਚ ਭੁੱਕੀ ਚੂਰਾ ਪੋਸਤ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮਨ ਮੱਦੇਨਜ਼ਰ ਮਾਨਯੋਗ ਇਲੈਕਸ਼ਨ ਆਫ ਇੰਡੀਆ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੀ ਪਾਲਣਾ ਵਿੱਚ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਦੀ ਦਿਸ਼ਾ ਨਿਰਦੇਸ਼ ਤਹਿਤ ਬਰਨਾਲਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਖਿਲਾਫ ਵਿਸ਼ੇਸ਼ ਮੁਹਿੰਮ ਵਿੱਢੀ ਹੋਈ ਹੈ।
ਜੀ, ਜਿਹੜੀ ਅ, ਸਮੱਗਰੀ ਬਾਹਰੋਂ ਆ ਰਹੀ, ਕਿੱਥੋਂ ਆਈ, ਕਿੰਨਾ ਸਮਾਨ ਫੜਿਆ ਗਿਆ, ਕਿਸ ਤਰ੍ਹਾਂ ਇਹ ਇੱਥੇ ਕਿੱਥੇ ਪਹੁੰਚ ਕਰਦੇ ਸੀ ਜੀ?
ਜੀ, ਇਹ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਨੇ ਤੇ ਡੀਜੀਪੀ ਪੰਜਾਬ ਦੀ ਹਦਾਇਤ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਪੰਜਾਬ ਪੁਲਿਸ ਦਾ ਐਂਟੀ ਡਰੱਗ ਕੈਂਪੇਨ ਲਗਾਤਾਰ ਜਾਰੀ ਹੈ, ਉਹਦੇ ਤਹਿਤ ਹੀ ਬਰਨਾਲਾ ਪੁਲਿਸ ਨੂੰ ਇੱਕ ਅੱਛੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ, ਸਾਡੇ D S P Barnala D Satvir Singh, incharge special branch inspector Baljit Singh and incharge C I A sub inspector Yashpal Singh. ਉਹਨਾਂ ਦੀ ਟੀਮਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ, ਉਹਦੇ ਬੇਸਿਸ ਤੇ ਕੰਮ ਕਰਦੇ ਹੋਏ ਇਹਨਾਂ ਨੇ ਕੱਲ ਇੱਕ ਐਕਿਊਜ਼ ਨੂੰ ਫੜਿਆ ਹੈਗਾ। ਉਹਦਾ ਨਾਮ ਹੈਗਾ ਹੁਕਮਾ ਰਾਮ, ਜੋ ਕਿ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ। ਟਰੱਕ ਦੀ ਜਦੋਂ ਤਲਾਸ਼ੀ ਲਈ ਗਈ, ਉਹਦੇ ਵਿੱਚੋਂ ਸਾਨੂੰ ਅਠਾਰਾਂ quintal, eighteen hundred K G of poppy husk, ਭੁੱਕੀ ਚੂਰਾ ਪੋਸਤ ਮਿਲੀ ਹੈ, ਜੋ ਕਿ ਨੱਬੇ ਬੋਰੀ ਸੈਕ ਸੀਗੇ ਵੀਹ ਵੀਹ ਕੇਜੀ ਦੇ, ਉਹਨਾਂ ਵਿੱਚ ਸੀਗੀ। ਇਹਦੇ ਤੋਂ ਅਸੀਂ ਜਦੋਂ ਅ, ਪੁੱਛਗਿੱਛ ਕੀਤੀ ਤੇ ਬੈਕਵਰਡ ਦੇ ਵਿੱਚ ਗਏ ਤੇ ਇੱਕ ਹੋਰ ਅਸੀਂ ਇੰਡੀਵਿਜੂਅਲ ਨੂੰ ਫੜਿਆ ਹੈਗਾ, ਉਹਦਾ ਨਾਮ ਗੁਰਪ੍ਰੀਤ ਸਿੰਘ ਹੈ, ਜੋ ਕਾਨਗੜ੍ਹ ਗਰਾਚੋ, ਪੀਐਸ ਪਾਤੜਾਂ, ਪਟਿਆਲੇ ਦਾ ਰਹਿਣ ਵਾਲਾ ਹੈ। ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ। ਜਿਹੜੀ ਇਹ ਟਰੱਕ ਹੈਗਾ, ਇਹ ਰਾਜਸਥਾਨ ਰਜਿਸਟਰਡ ਹੈਗਾ ਐਜ਼ ਆਫ now, ਜੋ ਅਸੀਂ ਵੈਰੀਫਾਈ ਕਰ ਰਹੇ ਹਾਂ। ਬਾਕੀ ਜਿਹੜਾ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ, ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁੱਛਗਿੱਛ ਦੌਰਾਨ ਕਿ ਤਿੰਨ ਮੁਕੱਦਮੇ ਪਹਿਲਾਂ ਵੀ ਐਨਡੀਪੀਐਸ ਦੇ ਇਹਦੇ ਤੇ ਦਰਜ ਨੇ ਤੇ ਟੋਟਲ ਇਹਦੇ ਵਿੱਚ ਸਾਡੀ ਰਿਕਵਰੀ ਜੋ ਹੈ ਅਠਾਰਾਂ ਕੁਇੰਟਲ ਭੁੱਕੀ ਤੇ ਇੱਕ ਟਰੱਕ ਤੇ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਸੀਂ ਫੜੇ ਨੇ। ਇਹਦੇ ਨਾਲ ਨਾਲ ਜੀ ਦੂਜਾ ਵੀ ਅਸੀਂ ਇੱਕ ਕੇਸ ਹੋਰ ਕੀਤਾ, ਰਜਿਸਟਰ ਕੀਤਾ ਸੀਗਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ ਐਨਡੀਪੀਐਸ ਦੇ ਵਿੱਚ। ਉਹਦੇ ਵਿੱਚ ਜਿੱਦਾਂ ਅਸੀਂ ਦੱਸਦੇ ਹਾਂ ਕਿ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕਰਦੇ ਹਾਂ ਹਰ ਕੇਸ ਦੇ ਵਿੱਚ, ਉਹਦੀ ਕੜੀ ਦੇ ਵਿੱਚ ਹੀ ਇੱਕ ਹੋਰ ਅਸੀਂ ਇੰਡੀਵਿਜੂਅਲ ਗੁਰਸੇਵਕ ਸਿੰਘ ਨੂੰ ਫੜਿਆ, ਉਹ ਵੀ ਕਾਨਗੜ੍ਹ ਗਰਾਚੋ ਪਟਿਆਲੇ ਦਾ ਹੀ ਰਹਿਣ ਵਾਲਾ ਹੈ। ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ ਅਸੀਂ ਇੱਕ ਗੱਡੀ ਫੜੀ ਹੈਗੀ ਐਕਸਯੂਵੀ ਤੇ ਸੌ ਕਿਲੋ ਭੁੱਕੀ, ਜੋ ਕਿ ਚਾਰ ਬੈਗਸ ਹੈਗੇ ਪੱਚੀ ਪੱਚੀ ਕੇਜੀ ਦੇ, ਉਹਨਾਂ ਵਿੱਚ ਸੀਗੀ, ਉਹ ਵੀ ਬਰਾਮਦ ਕੀਤੀ ਹੈ। ਜਿਹੜਾ ਇਹ ਗੁਰਸੇਵਕ ਸਿੰਘ ਹੈ, ਇਹਦੇ ਤੋਂ ਪੁੱਛਗਿੱਛ ਦੌਰਾਨ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਸੰਗਰੂਰ ਦੇ ਵਿੱਚ ਦੋ ਹਜ਼ਾਰ ਉੱਨੀ ਦਾ ਇੱਕ ਐਨਡੀਪੀਐਸ ਦਾ ਪਰਚਾ ਇਹਦੇ ਤੇ ਆਲਰੇਡੀ ਦਰਜ ਹੈ।
ਇਹ ਸਰ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਕੋਈ?
ਸਰ
ਇਹ ਜੀ ਜਿੱਦਾਂ ਦੇਖ ਰਹੇ ਹੋ ਆਪ ਕਿ ਕਾਫੀ ਹੈਵੀ ਕੁਆਂਟੀਟੀ ਹੈ ਤੇ ਨੀਅਰ ਬਾਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਇਹਨਾਂ ਦਾ ਰੀਚ ਹੋਣ ਦੀ ਸੰਭਾਵਨਾ ਹੈ।
ਸਰ, ਜਿਵੇਂ ਅ, ਰਾਜਸਥਾਨ 'ਚ ਵੀ ਇਲੈਕਸ਼ਨ ਹੈ, ਇੱਥੇ ਪੰਜਾਬ 'ਚ ਵੀ ਇਲੈਕਸ਼ਨ ਹੈ, ਕਿ ਇਹ ਅ, ਮਤਲਬ ਕਿ ਇਹ ਬੰਦੇ ਕਿੱਥੋਂ ਲਿਆ ਰਹੇ ਨੇ, ਕਿੱਥੇ ਸਪਲਾਈ?
ਇਹ ਇਹ ਹਾਂਜੀ, ਇਹ ਜੋ ਸਾਨੂੰ ਅਭੀ ਹਾਲ ਕੀ ਘੜੀ ਪਤਾ ਲੱਗ ਰਿਹਾ ਹੈ ਕਿ ਰਾਜਸਥਾਨ ਦਾ ਬੰਦਾ ਹੈ, ਬਟ ਇਹ ਪਿੱਛੋਂ ਝਾਰਖੰਡ ਸਾਈਡ ਤੋਂ ਲੈ ਕੇ ਆਏ ਸੀਗੇ।
ਸਰ, ਇਸ ਨਾਲ ਹੋਰ ਵੀ ਅੱਗੇ ਚੌਕਸੀ ਵਧਾ- ਵਧਾਈ ਜਾਊਗੀ?
ਜੀ ਦੇਖੋ, ਜਿੱਦਾਂ ਕਿ ਅਸੀਂ ਕੁਝ ਹੀ ਦਿਨ ਪਹਿਲਾਂ ਵੀ ਕਾਨਫਰੰਸ ਕੀਤੀ ਸੀਗੀ, ਉਹਦੇ ਵਿੱਚ ਇੱਕੀ ਕੁਇੰਟਲ ਭੁੱਕੀ ਅਸੀਂ ਫੜੀ ਸੀਗੀ ਤੇ ਹੁਣ ਟੋਟਲ ਸਾਡੀ ਉੱਨੀ ਕੁਇੰਟਲ ਹੋਰ ਹੋ ਗਈ ਹੈ ਕੁਝ ਹੀ ਅਰਸੇ ਦੌਰਾਨ। ਤੇ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਪੁਲਿਸ ਬਹੁਤ ਮੁਸਤੈਦ ਹੈ, ਸਾਡੀ ਨਾਕਾਬੰਦੀ ਦਰੁਸਤ ਹੈ ਤੇ ਅਸੀਂ ਇੰਟੈਲੀਜੈਂਸ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਕੰਮ ਕਰ ਰਹੇ ਹਾਂ।
ਕੋਈ ਰਿਮਾਂਡ ਸਰ ਹਾਸਲ ਕਿੰਨਾ ਕੀਤਾ?
ਇਹ ਪਹਿਲੀ ਕੜੀ ਦਾ ਹੀ ਨਤੀਜਾ ਜੀ।
ਹਾਂਜੀ ਹਾਂ, ਰਿਮਾਂਡ ਜੀ ਹੁਣ ਪੇਸ਼ ਕਰਕੇ ਫਿਰ ਲਵਾਂਗੇ ਮੈਕਸਿਮਮ।
ਰਿਮਾਂਡ ਸਰ ਹਾਸਲ ਕੀਤਾ?
ਇਹ ਜੀ ਸਦਰ ਦੇ ਵਿੱਚ ਜੋ ਮੇਨ ਰੋਡ ਹੈਗਾ, ਸਦਰ ਥਾਣੇ ਦਾ ਏਰੀਆ ਪੈਂਦਾ, ਉੱਥੋਂ ਅਸੀਂ ਫੜੇ।
ਥੋੜੇ ਦਿਨਾਂ 'ਚ ਦੋ ਵੱਡੀਆਂ ਪ੍ਰਾਪਤੀਆਂ ਐਮਪੀ ਦੀਆਂ ਸੀ, ਕੀ ਆਪਣੀ ਟੀਮ ਲਈ ਕੀ ਕਹਿਣਾ ਚਾਹੋਗੇ?
ਜੀ ਜਿੱਦਾਂ ਮੈਂ ਕਿਹਾ ਕਿ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ। ਬਰਨਾਲਾ ਪੁਲਿਸ ਮੁਸਤੈਦ ਹੈਗੀ ਤੇ ਜੋ ਕ੍ਰਿਮੀਨਲਸ ਆ ਉਹਨਾਂ ਨੂੰ ਫੜਨ ਵਾਸਤੇ ਐਂਡ ਆਪਣਾ ਮਾਹੌਲ ਸ਼ਾਂਤੀਪੂਰਨ ਰੱਖਣ ਵਾਸਤੇ ਐਂਡ ਇਲੈਕਸ਼ਨਸ ਨੂੰ ਪੀਸਫੁਲੀ ਕੰਡਕਟ ਕਰਨ ਵਾਸਤੇ।
ਚੋਣਾਂ ਸੰਬੰਧੀ ਅਸਲਾ ਜਮ੍ਹਾਂ ਕਰਵਾਉਣ ਦੇ ਹੁਕਮ ਹੋਏ ਸੀ, ਕਿੰਨੇ ਕੁ ਫੀਸਦੀ ਅਸਲਾ ਜਮ੍ਹਾਂ ਕਰਵਾ ਦਿੱਤਾ ਗਿਆ?
ਜੀ ਅਸੀਂ ਅਪੀਲ ਕੀਤੀ ਸੀਗੀ ਲੋਕਾਂ ਨੂੰ ਕਿ ਅਸਲਾ ਜਮ੍ਹਾਂ ਕਰਾਏ ਜਾਣ, ਤੋਂ ਨੀਅਰ ਅਬਾਊਟ ਸਾਡਾ ਨੱਬੇ ਪਰਸੈਂਟ ਅਸਲਾ ਜਮ੍ਹਾਂ ਹੋ ਗਿਆ।